ਕੀ ਹਾਲ ਹੈ ਮੇਰੇ ਆਪਣੇ ਇਲਾਕੇ ਦਾ, ਕਿੱਦਾਂ ਹੈ ਮੇਰਾ ਇਲਾਕਾ, ਆਪਾਂ ਇਸ ਤੇ ਝਾਤ ਮਾਰਾਂਗੇ। ਕਿਉਂਕਿ ਗੱਲ ਕਰਦੇ ਹਾਂ ਸ਼ਾਹੀ ਸ਼ਹਿਰ ਪਟਿਆਲਾ ਦੀ, ਤਾਂ ਇੱਥੋਂ ਰੋਜ਼ਾਨਾ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਕਿ ਇੱਥੇ ਟ੍ਰੈਫਿਕ ਵਿਵਸਥਾ ਜਿਹੜੀ ਹੈ ਹਮੇਸ਼ਾ ਅਸਤ ਵਿਅਸਤ ਰਹਿੰਦੀ ਹੈ। ਲੋਕਾਂ ਨੂੰ ਟ੍ਰੈਫਿਕ ਦਾ ਸਾਹਮਣਾ ਕਰਨਾ ਪੈਂਦਾ ਹੈ, ਖਾਸ ਕਰ ਭੀੜ ਭਾੜ ਵਾਲੇ ਇਲਾਕਿਆਂ ਦੇ ਵਿੱਚ। ਜਦੋਂ ਵੱਡੀਆਂ ਲੰਬੀਆਂ ਚੌੜੀਆਂ ਸੜਕਾਂ ਹੋਣ ਦੇ ਬਾਵਜੂਦ ਇਹ ਸਾਰਾ ਕੁਝ ਹੋਵੇ ਤਾਂ ਆਖਿਰ ਕਾਰਨ ਕੀ ਹੋ ਸਕਦੇ ਨੇ, ਇਹਦੇ ਉੱਪਰ ਜਾਣਨ ਦੀ ਜ਼ਰੂਰਤ ਹੁੰਦੀ ਹੈ। ਇਸ ਵੇਲੇ ਅਸੀਂ ਤ੍ਰਿਪੜੀ ਦੇ ਮੇਨ ਬਾਜ਼ਾਰ ਦੇ ਚੌਕ ਵਿੱਚ ਖੜੇ ਹਾਂ। ਹਾਲੇ ਮੈਂ ਗੱਲ ਕਰ ਰਿਹਾ, ਤੁਸੀਂ ਦੇਖ ਸਕਦੇ ਹੋ ਕਿ
ਟ੍ਰੈਫਿਕ ਦਾ ਜਾਮ ਲੱਗਣਾ ਸ਼ੁਰੂ ਹੋ ਗਿਆ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਸੜਕ ਖਚਾ ਖਚ ਭਰਨ ਲੱਗ ਗਈ ਆ। ਆਪਾਂ ਇਸ ਉੱਪਰ ਵੀ ਗੱਲ ਕਰਾਂਗੇ।
ਮਾਨਯੋਗ ਕਮਿਸ਼ਨਰ ਸਾਹਿਬ, ਸਾਡੇ ਪਟਿਆਲਾ ਦੇ ਮੇਅਰ ਸਾਹਿਬ ਬੜੀ ਮਿਹਨਤ ਕਰ ਰਹੇ ਨੇ ਕਿ ਅਨਕਰੋਚਮੈਂਟਾਂ ਖਤਮ ਕੀਤੀਆਂ ਜਾਣ, ਪਟਿਆਲਾ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਨਾਲ ਨਾ ਜੂਝਣਾ ਪਵੇ। ਇਹ ਉਹੀ ਬਾਜ਼ਾਰ ਹੈ ਜਿਸ ਬਾਜ਼ਾਰ ਚੋਂ ਇੱਕ ਜਾਂ ਦੋ ਦਿਨ ਬਾਅਦ ਅਜਿਹੀ ਤਸਵੀਰ ਸਾਹਮਣੇ ਆਉਂਦੀ ਹੈ ਜਦੋਂ ਇੱਥੇ ਐਂਬੂਲੈਂਸ ਵੀ ਫਸੀ ਹੁੰਦੀ ਹੈ, ਕਿਉਂਕਿ ਇੱਧਰ ਨਾਲ ਗੋਬਿੰਦ ਹਸਪੀਟਲ ਹੈ, ਥੋੜ੍ਹਾ ਜਿਹਾ ਅੱਗੇ ਚਲੇ ਜਾਈਏ ਸਰਕਾਰੀ ਸਿਵਲ ਡਿਸਪੈਂਸਰੀ ਹੈ ਜਿੱਥੇ ਐਂਬੂਲੈਂਸ ਦਾ ਆਣਾ ਜਾਣਾ ਹੁੰਦਾ ਹੈ, ਪਰੰਤੂ ਇੱਥੇ ਇਸ ਟ੍ਰੈਫਿਕ ਦੇ ਵਿੱਚੋਂ ਜ਼ਰੂਰ ਫਸਦੀ ਹੈ। ਹੁਣ ਆਪਾਂ ਉਧਰ ਨੂੰ ਝਾਤ ਮਾਰਦੇ ਹਾਂ ਕਿ ਟ੍ਰੈਫਿਕ ਸਮੱਸਿਆ ਹੋਣ ਦੇ ਕਾਰਨ ਕੀ ਨੇ। ਹਾਲਾਂਕਿ ਕਾਰਪੋਰੇਸ਼ਨ ਕਹਿੰਦਾ ਕਿ ਅਸੀਂ ਹਮੇਸ਼ਾ ਕੋਸ਼ਿਸ਼ ਕਰਦੇ ਹਾਂ ਜੇ ਅਨਕਰੋਚਮੈਂਟਾਂ ਨੂੰ ਚੱਕੀਆਂ ਜਾਣ, ਰੇਹੜੀਆਂ ਫਾਲਤੂ ਲੱਗੀਆਂ ਹੋਣ ਤਾਂ ਉਹ ਚੱਕੀਆਂ ਜਾਣ, ਜਿਹੜਾ ਦੁਕਾਨਾਂ ਦੇ ਬਾਹਰ ਪਿਆ ਸਮਾਨ ਆ ਉਹ ਚੱਕਿਆ ਜਾਵੇ। ਸੋ ਕੀ ਇੱਕ ਪ੍ਰਕਿਰਿਆ ਹੁੰਦੀ ਆ, ਆਪਾਂ ਦੇਖਦੇ ਹਾਂ। ਕਹਿੰਦੇ ਕਿ ਇਹ ਜਿਹੜੀ ਸੜਕ ਹੈ ਤਕਰੀਬਨ 90 ਫੁੱਟ ਚੌੜੀ ਹੈ। 90 ਫੁੱਟ ਚੌੜੀ ਸੜਕ ਮਿਲਣ ਦੇ ਬਾਵਜੂਦ ਇੰਨੀ ਟ੍ਰੈਫਿਕ ਜਾਮ ਹੋਣੀ, ਇੰਨਾ ਕੁਛ ਹੋਣ ਦੇ ਬਾਵਜੂਦ ਲੋਕਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਵੇ ਤਾਂ ਕਾਰਨ ਜਿਹੜੇ ਆ ਉਹ ਲੱਭਣੇ ਪੈਣੇ ਨੇ। ਸੋ ਇਹਨਾਂ ਕਾਰਨਾਂ ਨੂੰ ਦਿਖਾਉਣ ਵਾਸਤੇ ਹੁਣ ਕੋਸ਼ਿਸ਼ ਕਰਾਂਗੇ ਕਿ ਆਖਿਰਕਾਰ ਹੈ ਕੀ ਹੈ। ਹੁਣ ਇੱਧਰ ਜੇ ਆਪਾਂ ਨਿਗਾਹ ਮਾਰਦੇ ਹਾਂ, ਆਹ ਇੱਕ ਸੜਕ ਦੇ ਨਾਲ ਇੱਕ ਵਾਈਟ ਲਾਈਨ ਹੈ, ਚਿੱਟੇ ਰੰਗ ਦੀ ਲਾਈਨ ਮਾਰੀ ਹੋਈ ਹੈ ਇਹ, ਤੇ ਨਾਲ ਇਹ ਰਿਫਲੈਕਟਰ ਲੱਗੇ ਹੋਏ ਨੇ। ਇਹਦਾ ਮਤਲਬ ਹੈ ਕਿ ਸਰਕਾਰ ਨੇ ਸਾਨੂੰ ਚਿੱਟੀ ਲਾਈਨ ਤੋਂ ਅੰਦਰ ਵਾਲੇ ਪਾਸੇ ਦੀ ਜਿਹੜੀ ਜਗ੍ਹਾ ਦਿੱਤੀ ਹੈ, ਉਹ ਪਾਰਕਿੰਗ ਵਾਸਤੇ ਦਿੱਤੀ ਹੈ। ਜਿਵੇਂ ਕਿ ਆਹ ਮੋਟਰਸਾਈਕਲ ਖੜੇ ਨੇ, ਇਹ ਬਿਲਕੁਲ ਸਹੀ ਖੜੇ ਹੈਗੇ ਨੇ। ਇਹ ਲੋਕਾਂ ਦੇ ਜਿਹੜੇ ਕਸਟਮਰ ਦੁਕਾਨਾਂ ਤੇ ਆਣੇ ਨੇ, ਉਹਨਾਂ ਦੀ ਪਾਰਕਿੰਗ ਵਾਸਤੇ ਜਗ੍ਹਾ ਹੈਗੀ ਹੈ। ਇਸ ਜਗ੍ਹਾ 'ਚ ਤੁਸੀਂ ਪਾਰਕਿੰਗ ਕਰ ਸਕਦੇ ਹੋ। ਪਰੰਤੂ ਹੁੰਦਾ ਕੀ ਹੈ, ਜੇ ਸਿਰੇ ਤੋਂ ਸ਼ੁਰੂ ਹੋਈਏ ਤਾਂ ਪਹਿਲਾਂ ਦੁਕਾਨਦਾਰ ਨੇ ਜਗ੍ਹਾ ਰੱਖੀ ਹੋਈ ਹੈ, ਉਸ ਤੋਂ ਬਾਅਦ
ਉਸ ਤੋਂ ਅੱਗੇ ਫੁੱਟਪਾਥ ਦੀ ਜਗ੍ਹਾ, ਜਿੱਥੋਂ ਲੋਕਾਂ ਨੇ ਪੈਦਲ ਲੰਘਣਾ ਹੁੰਦਾ ਹੈ। ਜਿਹੜੇ ਲੋਕ ਪੈਦਲ ਖਰੀਦਦਾਰੀ ਕਰਦੇ ਨੇ, ਉਸ ਫੁੱਟਪਾਥ ਦਾ ਇਸਤੇਮਾਲ ਕਰਦੇ ਨੇ ਤੇ ਇਹ ਉਹੀ ਜਗ੍ਹਾ ਹੈਗੀ ਹੈ ਜਿੱਥੋਂ ਲੋਕ ਪੈਦਲ ਲੰਘਦੇ ਨੇ।
ਜਿਹੜੇ ਲੋਕਾਂ ਨੇ ਪੈਦਲ ਖਰੀਦਦਾਰੀ ਕਰਨੀ ਹੈ, ਪੈਦਲ ਬਾਜ਼ਾਰ 'ਚ ਜਾਣਾ ਹੈ, ਉਹਦੇ ਵਾਸਤੇ ਜਗ੍ਹਾ ਫੁੱਟਪਾਥ।